ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਤੁਸੀਂ ਸਾਡੇ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦਾ। ਤੇ ਬਾਕੀ ਜਿਹੜੇ ਵੀ ਸਾਡੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਆਪਣੀ ਵੀਡੀਓ ਦੇਖਦੇ ਨੇ ਹਨਾ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣ। ਸਾਡੇ ਕੋਲੇ ਬਹੁਤ ਭੈਣਾਂ ਦਾ ਸਵਾਲ ਆਇਆ ਵੀ ਜਿਵੇਂ ਨੀਲੇ ਸੂਟ ਤੇ ਕਾਲੇ ਸੂਟ ਉੱਤੇ ਨਾ ਛਾਪਾ ਕਿਵੇਂ ਉਤਾਰਿਆ ਜਾਊਗਾ, ਕਿਉਂਕਿ ਜਿਹੜਾ ਆਪਣਾ ਛਾਪੇ ਦਾ ਰੰਗ ਹੁੰਦਾ ਉਹ ਨੀਲੇ ਕਲਰ ਦਾ ਹੁੰਦਾ, ਛਾਪਾ ਨੀਲ ਨਾਲ ਉਤਾਰਦੇ ਹਾਂ ਆਪਾਂ। ਜਿਵੇਂ ਹੁਣ ਆਪਾਂ ਨੀਲੇ ਸੂਟ ਉੱਤੇ ਉਤਾਰਾਂਗੇ, ਉਹ ਨੀਲੇ ਰੰਗ ਦਾ ਜਿਹੜਾ ਨੀਲ ਆ ਹਨਾ, ਉਹ ਨੀਲੇ ਸੂਟ ਉੱਤੇ ਦੀਂਹਦਾ ਨਹੀਂ ਤੇ ਨਾ ਹੀ ਦੇਖਿਓ ਉਹ ਕਾਲੇ ਰੰਗ ਦੇ ਉੱਤੇ। ਇੱਕ ਵਾਰੀ ਸਾਡੇ ਕੋਲੇ ਆਪਣਾ ਨੀਲਾ ਸੂਟ ਵੀ ਆਇਆ, ਸਾਡੇ ਕੋਲੇ ਕਾਲਾ ਸੂਟ ਵੀ ਆਇਆ ਕਢਾਈ ਲਈ, ਤੇ ਸਾਨੂੰ ਬਹੁਤ ਦਿੱਕਤ ਆਈ। ਪਹਿਲਾਂ ਅਸੀਂ ਨੀਲ ਨਾਲ ਉਤਾਰ ਕੇ ਦੇਖਿਆ, ਉਹ ਆਪਣਾ ਸੂਟ ਦੇ ਰੰਗ ਦੇ ਵਿੱਚ ਹੀ ਮਿਕਸ ਹੋ ਜੇ, ਜਿਹੜਾ ਆਪਣਾ ਛਾਪਾ ਸੀਗਾ ਉਹ ਬਿਲਕੁਲ ਵੀ ਨਾ ਦਿਖੇ। ਫਿਰ ਅਸੀਂ ਸੋਚਿਆ ਵੀ ਯਾਰ ਇਹਦੇ ਉੱਤੇ ਛਾਪਾ ਦਿਖੂਗਾ ਕਿਵੇਂ? ਫਿਰ ਅਸੀਂ ਸੋਚਦੇ ਸੋਚਦੇ ਥੋੜ੍ਹੀ ਜੁਗਤ ਲਾਈ। ਉਹ ਜੁਗਤ ਕੀ ਆ, ਨੀਲੇ ਸੂਟ ਉੱਤੇ ਤੇ ਕਾਲੇ ਸੂਟ ਉੱਤੇ ਛਾਪਾ ਉਤਾਰਨ ਦਾ ਕੀ ਤਰੀਕਾ ਵੀ ਜਿਹੜੇ ਨਾਲ ਆਪਾਂ ਨੂੰ ਛਪਿਆ ਹੋਇਆ ਡਿਜ਼ਾਈਨ ਆਰਾਮ ਨਾਲ ਦਿਖ ਸਕੇ। ਤੁਸੀਂ ਇਹ ਵੀਡੀਓ ਸਕਿੱਪ ਨਾ ਕਰਿਓ, ਕਿਉਂ ਜੇਕਰ ਤੁਸੀਂ ਸਕਿੱਪ ਕਰਤੀ ਤੁਹਾਨੂੰ ਤਰੀਕਾ ਪਤਾ ਨਹੀਂ ਲੱਗਣਾ। ਜਿਹੜੀਆਂ ਆਪਣਾ ਭੈਣ ਭਰਾ ਕਢਾਈ ਕਰਦੇ ਨੇ, ਜਿਨ੍ਹਾਂ ਨੂੰ ਨੀਲੇ ਸੂਟ ਤੇ ਕਾਲੇ ਸੂਟ ਉੱਤੇ ਹੈ ਨਾ ਛਾਪਾ ਉਤਾਰਨ ਵਿੱਚ ਦਿੱਕਤ ਆਉਂਦੀ ਆ, ਅੱਜ ਉਹ ਇਹ ਵੀਡੀਓ ਦੇਖ ਕੇ ਉਹਨਾਂ ਨੂੰ ਸੌਖਾ ਹੋ ਜਾਊਗਾ ਨੀਲੇ ਤੇ ਕਾਲੇ ਸੂਟ ਉੱਤੇ ਛਾਪਾ ਉਤਾਰਨ ਦੇ ਲਈ। ਚਲੋ ਮੈਂ ਵੀਡੀਓ ਨੂੰ ਲੰਬਾ ਨਾ ਖਿੱਚਦਾ ਹੋਇਆ ਹੈ ਨਾ, ਤੇ ਮੈਂ ਤੁਹਾਨੂੰ ਦਿਖਾਉਣਾ ਵੀ ਉਹ ਤਰੀਕਾ ਕੀ ਆ। ਤੇ ਮੈਂ ਦੁਬਾਰੇ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਭੈਣਾਂ ਭਰਾਵਾਂ ਨੂੰ, ਜਿਹੜੇ ਨਵੇਂ ਭੈਣ ਭਰਾ ਸਾਡੇ ਨਾਲ ਜੁੜਦੇ ਨੇ, ਸਾਡੀ ਵੀਡੀਓ ਦੇਖਦੇ ਨੇ, ਉਹ ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਆ। ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂ ਜਿੰਨਾ ਤੁਸੀਂ ਲਾਈਕ ਕਰਦੇ ਹੋ ਉਹਦੇ ਨਾਲ ਸਾਨੂੰ ਹੌਸਲਾ ਬਣਿਆ ਰਹਿੰਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਵੀਡੀਓ ਬਣਾਉਣ ਦਾ ਹੈ ਨਾ ਵੀ ਹੌਸਲਾ ਰਹਿੰਦਾ, ਲਾਈਕ ਕਰੋਗੇ ਸਾਨੂੰ ਇਹ ਰਹਿੰਦਾ ਵੀ ਯਾਰ ਸਾਡੀ ਵੀਡੀਓ ਨੂੰ ਦੇਖਦੇ ਹੀ ਨਹੀਂ ਲੋਕ, ਸਗੋਂ ਪਸੰਦ ਵੀ ਕਰਦੇ ਨੇ। ਚਲੋ ਵੀਡੀਓ ਨੂੰ ਜ਼ਿਆਦਾ ਨਾ ਖਿੱਚਦਾ ਹੋਇਆ ਮੈਂ ਤੁਹਾਨੂੰ ਦਿਖਾਉਣਾ ਨੀਲੇ ਤੇ ਕਾਲੇ ਸੂਟ ਉੱਤੇ ਛਾਪਾ ਕਿਵੇਂ ਉਤਾਰਿਆ ਜਾਂਦਾ। ਬਣੇ ਰਹੋ ਵੀਡੀਓ ਨਾਲ, ਦੇਖਦੇ ਹਾਂ ਜੀ ਆਪਾਂ। ਹੋਇਆ ਪਹਿਲਾਂ ਅਸੀਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਹਨਾ ਵੀ ਜਿਹੜਾ ਆਪਣਾ ਹਰ ਇੱਕ ਸੂਟ ਤੇ ਨੀਲੇ ਤੇ ਕਾਲੇ ਤੋਂ ਇਲਾਵਾ ਤਾਂ ਆਹ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾਇਆ ਸੀਗਾ ਜਿਵੇਂ ਹਨਾ ਵੀ ਇਹ ਤਾਂ ਨੀਲ ਨਾਲ ਛਾਪਾ ਲੈ ਜਾਂਦਾ ਜਿਹੜਾ ਆਪਣਾ ਨੀਲੇ ਰੰਗ ਦਾ ਹੁੰਦਾ, ਤੇ ਉਹਦੇ ਵਿੱਚ ਪੈਂਦਾ ਆਪਣਾ ਆਹ ਤਾਰਬੀਨ ਦਾ ਤੇਲ। ਪਰ ਹੁਣ ਜਿਵੇਂ ਇਹ ਨੀਲ ਆ, ਇਹ ਨੀਲੇ ਰੰਗ ਦਾ ਹੋ ਗਿਆ ਤੇ ਸੂਟ ਵੀ ਤੁਸੀਂ ਸੋਚੋ ਜੇ ਡਿੱਟੋ ਇਹਦੇ ਨਾਲ ਦਾ ਹੋ ਗਿਆ, ਫਿਰ ਉਹਦੇ ਉੱਤੇ ਤਾਂ ਇਹ ਕਲਰ ਛਾਪੇ ਦਾ ਮਤਲਬ ਛਾਪੇ ਦਾ ਰੂਪ ਲੈਣਾ ਨਹੀਂ ਇਹਨੇ, ਉਹ ਤਾਂ ਐਂ ਲਾ ਲਓ ਵੀ ਸੂਟ ਦੇ ਵਿੱਚ ਹੀ ਮਿਕਸ ਹੋ ਜੂ, ਬਾਕੀ ਬਲੈਕ ਕਲਰ ਦੇ ਵਿੱਚ ਵੀ ਇਹੀ ਮਿਕਸ ਹੋ ਜੂਗਾ। ਤਾਂ ਉਹਦੇ ਲਈ ਕੀ ਜੁਗਾੜ ਆ? ਉਹ ਹਜੇ ਉੱਧਰ ਆਪਣਾ ਅਮਨ ਤਿਆਰ ਕਰ ਰਹੇ ਨੇ ਛਾਪਾ ਉਤਾਰਨ ਲਈ। ਨੀਲਾ ਸੂਟ ਆ ਉਹਨੇ ਡਾਰਕ ਨੀਲਾ ਆਪਣਾ ਡਾਰਕ ਸੂਟ ਆ, ਉਹਦੇ 'ਤੇ ਤੁਹਾਨੂੰ ਛਾਪ ਕੇ ਦਿਖਾਵਾਂਗੇ। ਬਾਕੀ ਕਾਲਾ ਸੂਟ ਵੀ ਸ਼ਾਇਦ ਪਿਆ, ਉਹਦੇ ਤੋਂ ਵੀ ਤੁਹਾਨੂੰ ਛਾਪ ਕੇ ਦਿਖਾਵਾਂਗੇ। ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਦੱਸਿਓ ਨਾ ਵੀ ਤੁਹਾਨੂੰ ਵੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ।
ਮੈਂ ਤੁਹਾਨੂੰ ਦੱਸਦਾ, ਆਪਣਾ ਆਹ ਚੂਨੇ ਦੀ ਡੱਬੀ ਹੈ ਇਹ ਆਪਣਾ ਕਢਾਈ ਵਾਲੀਆਂ ਰੀਲਾਂ ਜਿੱਥੋਂ ਮਿਲਦੀਆਂ ਨੇ ਹੈ ਨਾ, ਉੱਥੋਂ ਹੀ ਮਿਲ ਜਾਂਦਾ ਇਹ। ਆਹ ਦੇਖ ਸਕਦੇ ਹੋ ਤੁਸੀਂ, ਬਰੌਂਜੇ ਪਾਊਡਰ ਆ ਇਹ ਸਿਲਵਰ, ਆਹ ਪੈਕਟ ਦੇ ਵਿੱਚ ਹੁੰਦਾ, ਤੁਹਾਨੂੰ ਕੱਢ ਕੇ ਦਿਖਾਉਂਦੇ ਆ। ਇਹਦੇ ਨਾਲ ਗੂੜੇ ਨੀਲੇ ਤੇ ਕਾਲੇ ਸੂਟ ਉੱਤੇ ਛਾਪਾ ਛਾਪਿਆ ਜਾਂਦਾ, ਇਹਦੇ ਨਾਲ ਉਹ ਛਾਪਾ ਛਾਪਿਆ ਹੋਇਆ ਦਿਖੂਗਾ ਤੁਹਾਨੂੰ। ਬਾਕੀ ਅਸੀਂ ਛਾਪਾ ਛਾਪਦੇ ਹੋਏ ਵੀ ਦਿਖਾਉਂਦੇ ਆ, ਤੁਸੀਂ ਵੀਡੀਓ ਨਾਲ ਬਣੇ ਰਹੋ।
ਇਹ ਵੀਡੀਓ ਛੋਟੇ ਹਿਸਾਬ ਨਾਲ ਹੀ।
ਅਤੇ ਇਹਨੂੰ ਚੂਨਾ ਕਿਹਾ ਜਾਂਦਾ, ਆਪਣਾ ਰੀਲਾਂ ਵਾਲੀ ਦੁਕਾਨ ਤੋਂ ਮਿਲ ਜਾਂਦਾ ਇਹ। ਵੈਸੇ ਦੂਜਾ ਚੂਨਾ ਨਹੀਂ ਹੈਗਾ, ਇਹ ਛਾਪਾ ਉਤਾਰਨ ਵਾਲਾ ਚੂਨਾ ਹੁੰਦਾ। ਤੁਸੀਂ ਕਢਾਈ ਵਾਲੀਆਂ ਜਿਹੜੀਆਂ ਜਿੱਥੋਂ ਰੀਲਾਂ ਲਿਆਉਂਦੇ ਹੋ ਨਾ, ਉੱਥੇ ਤੁਸੀਂ ਕਹਿ ਕੇ ਇਹ ਲੈ ਸਕਦੇ ਹੋ ਵੀ ਛਾਪੇ ਵਾਲਾ ਜਿਹੜਾ ਚੂਨਾ ਉਹ ਦੇ ਦਿਓ ਸਾਨੂੰ, ਤੁਹਾਨੂੰ ਮਿਲ ਜੂਗਾ।
ਬੂਟੀਆਂ ਚ ਪਾਈ।
ਚਲੋ ਤੁਹਾਨੂੰ ਦਿਖਾਉਂਦੇ ਹਾਂ ਬਾਕੀ। ਦੇਖੋ ਜੀ, ਚੂਨਾ ਇਹ ਚਿੱਟੇ ਕਲਰ ਦਾ, ਇਹਦੇ ਵਿੱਚ ਉਹੀ ਤਾਰਵੀਨ ਦਾ ਤੇਲ ਪਾਇਆ ਜਾਊਗਾ ਅਤੇ ਛਾਪਾ ਆਮ ਉਸੇ ਨੀਲੇ ਨੀਲ ਵਾਂਗ ਉਤਾਰਿਆ ਜਾਊਗਾ। ਇਹ ਨੀਲੇ ਗੂੜੇ ਸੂਟ 'ਤੇ, ਕਾਲੇ ਸੂਟ 'ਤੇ ਇਹ ਚੂਨਾ ਪਾ ਕੇ ਤੁਹਾਨੂੰ ਛਾਪਾ ਦਿਖੂਗਾ। ਨੀਲੇ ਨੀਲ ਨਾਲ ਆਪਣਾ ਨੀਲੇ ਸੂਟ 'ਤੇ ਦੀਂਹਦਾ ਨਹੀਂ ਹੈਗਾ ਅਤੇ ਨਾ ਹੀ ਕਾਲੇ ਸੂਟ 'ਤੇ ਦਿਖੇ। ਇਹ ਹੁਣ ਘੁਲ ਜੂਗਾ, ਉਸ ਤੋਂ ਬਾਅਦ ਲੀਰ ਨਾਲ ਲਬੇੜ ਕੇ ਉਹੀ ਆਪਣਾ ਪੇਪਰ ਦੇ ਉੱਤੋਂ ਦੀ ਹੈ ਨਾ, ਇਹਦੀ ਲੀਰ ਆਪਣਾ ਚੂਨੇ ਵਾਲੀ ਅੱਡ ਰੱਖੀ ਹੋਈ ਆ ਤਾਂ ਕਿ ਨੀਲੇ ਅਤੇ ਚਿੱਟੇ ਦਾ ਇਹ ਮਿਕਸ ਨਾ ਹੋਵੇ। ਲਓ ਜੀ, ਹੁਣ ਅਸੀਂ ਤੁਹਾਨੂੰ ਛਾਪਾ ਉਤਾਰ ਕੇ ਦਿਖਾਵਾਂਗੇ। ਆਹ ਆਪਣਾ ਛਾਪੇ ਵਾਲਾ ਪੇਪਰ ਹੋ ਗਿਆ। ਉਹੀ ਲੀਰ ਜਿਹੜੀ ਚੂਨੇ ਵਿੱਚ ਭਿਉਂਤੀ ਹੋਈ ਸੀ, ਆਪਾਂ ਇਹਦੇ ਉੱਤੇ ਟਰੇਸ ਕਰਦੇ ਹਾਂ। ਤੁਸੀਂ ਦੇਖਿਓ ਨੀਲੇ ਸੂਟ ਉੱਤੇ ਚੂਨੇ ਰਾਹੀਂ ਛਾਪਾ ਕਿੰਨਾ ਸੋਹਣਾ ਛਪੂਗਾ, ਜਿਹੜਾ ਗੂੜੇ ਨੀਲੇ ਸੂਟ ਉੱਤੇ ਤੁਹਾਨੂੰ ਦਿਖੂਗਾ। ਬਸ ਆਹ ਅਮਨ ਇਹਨੂੰ ਛਾਪ ਕੇ ਉਹ ਤੋਂ ਬਾਅਦ ਪੇਪਰ ਚੱਕਣਗੇ। ਬਹੁਤ ਸੋਹਣਾ ਛਾਪਾ ਛਪੂਗਾ, ਤੁਹਾਨੂੰ ਇਹ ਤਰੀਕਾ ਬਹੁਤ ਹੀ ਵਧੀਆ ਲੱਗੂਗਾ। ਦੇਖਿਓ ਹੁਣ ਅਮਨ ਤੁਹਾਨੂੰ ਪੇਪਰ ਚੱਕ ਕੇ ਦਿਖਾਉਣਗੇ। ਆਹ ਦੇਖੋ, ਵਧੀਆ ਨਾ ਤਰੀਕਾ ਇਹ ਹੈ ਨਾ ਚਿੱਟੇ ਚੂਨੇ ਨਾਲ ਛਾਪਣ ਦਾ, ਕਿਉਂਕਿ ਨੀਲੇ ਗੂੜੇ ਅਤੇ ਕਾਲੇ ਗੂੜੇ ਸੂਟ ਵਿੱਚ ਚਿੱਟਾ ਰੰਗ ਹੀ ਦਿਖੂਗਾ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਤਰੀਕਾ ਤੁਸੀਂ ਅਪਲਾਈ ਕਰ ਸਕਦੇ ਹੋ। ਚਿੱਟਾ ਚੂਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਆਪਣਾ ਰੀਲਾਂ ਵਾਲੀ ਦੁਕਾਨਾਂ ਤੋਂ ਮਿਲ ਜਾਂਦਾ, ਕਢਾਈ ਵਾਲੀਆਂ ਰੀਲਾਂ ਤੋਂ। ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ ਤਰੀਕਾ ਕਿੱਦਾਂ ਲੱਗਿਆ ਤੁਹਾਨੂੰ ਇਹ। ਤੁਹਾਨੂੰ ਤਰੀਕਾ ਕਿੱਦਾਂ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਸੁਖਾਲਾ ਲੱਗਿਆ ਹੋਇਆ ਨਾ, ਤਾਂ ਵੀ ਕਮੈਂਟ ਕਰਕੇ ਦੱਸਿਓ। ਬਾਕੀ ਮੈਂ ਤੁਹਾਨੂੰ ਪਹਿਲਾਂ ਦੱਸੀ ਆ ਵੀ ਇਹ ਆਪਣੀ ਆਮ ਕਢਾਈ ਵਾਲੀਆਂ ਰੀਲਾਂ ਜਿਹੜੀ ਦੁਕਾਨ ਤੋਂ ਮਿਲਦੀਆਂ ਨੇ ਨਾ, ਉੱਥੋਂ ਮਿਲ ਜਾਂਦਾ ਇਹ ਚੂਨਾ ਕਹਿ ਕੇ ਮਿਲ ਜਾਂਦਾ ਵੀ ਛਾਪਾ ਉਤਾਰਨ ਲਈ ਚੂਨਾ ਚਾਹੀਦਾ। ਇਹ ਆਪਣਾ ਸੂਟ ਉੱਤੇ ਵਾਈਟ ਕਲਰ ਦੇ ਵਿੱਚ ਛਪ ਕੇ ਆਉਂਦਾ, ਕਿਉਂਕਿ ਨੀਲੇ ਗੂੜੇ ਸੂਟ ਉੱਤੇ ਤੁਹਾਨੂੰ ਪਤਾ ਆ ਵੀ ਨੀਲ ਨੀਲੇ ਰੰਗ ਦਾ ਹੁੰਦਾ, ਵੀ ਉਹ ਛਪ ਕੇ ਦਿਖਣਾ ਨਹੀਂ। ਅਤੇ ਕਾਲੇ ਰੰਗ ਦੇ ਸੂਟ ਉੱਤੇ ਵੀ ਇਹੀ ਚੂਨੇ ਨਾਲ ਆਪਾਂ ਛਾਪਾ ਉਤਾਰ ਸਕਦੇ ਹਾਂ।
ਜੇ ਤਾਂ ਇਹ ਸੋਹਣੀ ਹੋਣ ਲੱਗ ਗਈ,
ਤੇ ਬਾਕੀ ਜੇਕਰ ਤੁਹਾਡਾ ਕੋਈ ਹੋਰ ਕੋਈ ਵੀ ਸਵਾਲ ਹੋਊਗਾ ਨਾ, ਤੁਸੀਂ ਸਾਨੂੰ ਕਮੈਂਟਾਂ ਵਿੱਚ ਕਰਿਆ ਕਰੋ। ਜੇਕਰ ਛੋਟਾ ਸਵਾਲ ਹੋਊਗਾ ਨਾ ਤਾਂ ਆਪਾਂ ਕਮੈਂਟ ਵਿੱਚ ਹੀ ਦੱਸ ਦਾਂਗੇ। ਜੇਕਰ ਕਈ ਵਾਰ ਕੋਈ ਦੱਸਣ ਵਾਲੀ ਚੀਜ਼ ਹੋਈ ਤਾਂ ਅਸੀਂ ਉਹਦੀ ਸਾਰੀ ਵਿਸਤਾਰ ਨਾਲ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਕਰਾਂਗੇ।
ਅੱਛਾ, ਦੋਨਾਂ ਦੇ ਕਰ
ਤੇ ਜਿਹੜੀਆਂ ਨਵੀਆਂ ਭੈਣਾਂ ਤੇ ਭਰਾ ਆਪਣੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ, ਬਾਕੀ ਲਾਈਕ ਕਰਨਾ ਨਾ ਭੁੱਲਿਓ।
ਨਾ ਉਰੇ ਲਿਆਉਂ
ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ।
ਇਹ ਮੈਂ ਉਧਰੋਂ ਤਾਂ ਚੱਕੀ ਜਾਊਂਗੀ ਟੈਨਸ਼ਨ ਦੇ।
ਸਤਿ ਸ੍ਰੀ ਅਕਾਲ ਜੀ।